ਕਿ ਕੱਲ੍ਹ ਦਾ ਬਣ ਗਿਆ ਮੈਂ I S I the agent ਤੇ ਮੈਨੂੰ ਪਤਾ ਹੀ ਨਹੀਂ, ਕੱਲ੍ਹ ਪਤਾ ਲੱਗਾ ਇੰਡੀਆ ਦੇ ਨਿਊਜ਼ ਚੈਨਲਾਂ ਤੋਂ। ਤੇ ਹਾਸਾ ਵੀ ਆਉਂਦਾ ਇਹਨਾਂ ਦੇ ਇਹਨਾਂ ਦੀ ਰਿਪੋਰਟਿੰਗ ਤੋਂ। ਤੇ ਜੇ ਗੱਲ ਕਰੀਏ ਵੀ ਏਜੰਸੀਜ਼ ਦੀ ਗੱਲ ਕਰੀਏ, ਡਿਪਾਰਟਮੈਂਟਾਂ ਦੀ ਗੱਲ ਕਰੀਏ ਵੀ ਉਹਨਾਂ ਦੀ ਜੇ ਉਹਨਾਂ ਨੇ ਇੰਟਰਸੈਪਟ ਕੀਤਾ ਤੇ ਫਿਰ ਹੈਰਾਨਗੀ ਉਹਨਾਂ ਦੇ ਇੰਟਰਸੈਪਸ਼ਨ 'ਤੇ ਵੀ। ਇਹਦੇ 'ਤੇ ਗੱਲਬਾਤ ਆਪਾਂ ਕਰਨੀ ਅੱਜ ਵੀ ਜਸਬੀਰ ਸਿੰਘ, ਜਸਵੀਰ ਮਾਹਲ, ਜਿਹਨੂੰ ਮੈਂ ਜਾਨ ਮਾਹਲ ਦੇ ਨਾਂ ਤੋਂ ਜਾਣਦਾ, ਤੇ ਉਹਦੇ ਨਾਲ ਮੇਰੀ ਚੈਟ ਜਿਹੜੀ ਆ ਦੋ ਹਜ਼ਾਰ ਚੌਵੀ ਤੋਂ ਹੁਣ ਤੱਕ ਦੀ, ਉਹ ਮੈਂ ਰਿਵੀਲ ਕਰਨੀ ਹੈ ਤੁਹਾਨੂੰ, ਵਿਖਾਉਣੀ ਹੈ ਸਾਰੀ, ਉਹ ਵਿਖਾਉਣੀ ਹੈ ਤੁਹਾਨੂੰ ਸਾਰੀ। ਤੇ ਜੋਤੀ ਮਲਹੋਤਰਾ ਨਾਲ ਮੇਰਾ ਕਿਸ ਤਰ੍ਹਾਂ, ਮਤਲਬ ਵੀ ਮੇਰਾ ਕੰਟੈਕਟ ਹੈ ਜਾਂ ਨਹੀਂ ਹੈ, ਉਹਦੇ 'ਤੇ ਥੋੜ੍ਹੀ ਜਿਹੀ ਗੱਲਬਾਤ ਆਪਾਂ ਕਰਨੀ ਹੈ। ਫਿਰ ਮੀਡੀਆ ਦੇ ਵਿੱਚ ਜਿਹੜਾ ਫਾਲਸ ਫਲੈਗ ਇੱਕ ਨੈਰੇਟਿਵ ਜਿਹੜਾ ਨਾ ਬਿਲਡ ਕੀਤਾ ਜਾਣ ਡਿਆ ਨਾ, ਉਹ ਮੈਨੂੰ ਲੱਗਦਾ ਵੀ ਆਪਣੇ ਪੰਜਾਬੀਆਂ ਦੀ ਸਾਂਝ ਨੂੰ ਵੇਖ ਕੇ ਜਿਹੜਾ ਆਪਾਂ ਲਾਗੇ ਲੱਗੇ ਇੰਨੀ ਦੇਰ ਤੋਂ, ਉਹ ਉਹਦੇ ਖਿਲਾਫ ਥੋੜ੍ਹਾ ਜਿਹਾ ਉਹ ਨੈਰੇਟਿਵ ਹੈ। ਤੇ ਅੰਬੈਸੀ, ਜਿਹੜੇ ਅੰਬੈਸੀਆਂ ਦੇ ਵਿੱਚ, ਜਿਹੜੇ ਪਾਕਿਸਤਾਨ ਅੰਬੈਸੀ ਦੇ ਵਿੱਚ ਨੇ, ਉਹਨਾਂ ਨੂੰ ਲੋਕ ਜਿਵੇਂ ਜਸਵੀਰ ਮਾਲ ਦਾ ਜਾਂ ਹੋਰ ਲੋਕ ਜਾਂਦੇ ਨੇ, ਉਹਨਾਂ ਨਾਲ ਮੁਲਾਕਾਤ ਦਾ ਉੱਤੇ ਵੀ ਗੱਲ ਕਰਾਂਗੇ। ਡੀ ਜੀ ਪੀ ਨੂੰ ਵੀ ਮੈਂ ਥੋੜ੍ਹਾ ਜਿਹਾ, ਡੀ ਜੀ ਪੀ ਪੰਜਾਬ ਸਾਹਿਬ ਨੇ ਜਿਹੜੇ, ਉਹਨਾਂ ਨੇ ਵੀ ਕੱਲ੍ਹ ਲੱਲਨ ਟੌਪ ਨਾਲ ਇੱਕ ਉਹਨਾਂ ਦੀ ਮੈਂ ਵੇਖੀ ਸੀ ਤੇ ਉਹਦੇ 'ਚ ਉਹਨਾਂ ਵਾਹਵਾ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਵੀਡੀਓਜ਼ ਮੇਰੇ ਤੱਕ ਵੀ ਪਹੁੰਚਦੀਆਂ ਨੇ। ਤੇ ਡੀ ਜੀ ਪੀ ਸਾਹਿਬ ਨੂੰ ਵੀ ਇੱਕ ਮੈਂ ਜ਼ਰੂਰ ਕਰਾਂਗਾ, ਆਫਰ ਕਰਾਂਗਾ ਵੀ ਤੁਸੀਂ ਜੇ ਇਨਵੈਸਟੀਗੇਸ਼ਨ ਕਰਨੀ ਹੈ ਤਾਂ ਮੈਂ ਵੀ ਮੋਬਾਇਲ ਦੇਣ ਨੂੰ ਤਿਆਰ ਹਾਂ, ਤੁਸੀਂ ਮੋਬਾਇਲ ਲੈ ਲਓ ਮੇਰਾ, ਬਲਕਿ ਇੱਕ ਨਹੀਂ ਮੇਰੇ ਕੋਲ ਦੋ ਨੇ, ਦੋਵੇਂ ਲੈ ਲਓ। ਤੇ ਇੱਕ ਗਿਆਨੀ ਸਾਹਿਬ ਨੇ, ਗਿਆਨੀ ਸਾਹਿਬ ਬੜੀ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ। ਤੇ ਮੈਨੂੰ ਜਾਣਨ ਵਾਲੇ ਕੌਣ ਕੌਣ ਨੇ, ਜੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਵਿੱਚ ਆ ਕੇ ਕੌਣ ਕੌਣ ਮੈਨੂੰ ਮਿਲਿਆ ਤੇ ਕੌਣ ਕੌਣ ਮਿਲ ਕੇ ਗਏ, ਤੇ ਉਹ ਉਹਨਾਂ ਦੇ ਇਲਜ਼ਾਮਾਂ ਦੇ ਮੁਤਾਬਕ ਵੀ I S I ਦੇ ਅਧਿਕਾਰੀਆਂ ਨੂੰ ਮਿਲਾਇਆ ਨੇ ਤੇ ਫਲਾਣ ਕੀਤਾ, ਢਮਕਾਣ ਕੀਤਾ। ਮੈਂ ਅੱਗੇ ਵੀ ਇੱਕ ਵੀਡੀਓ ਦੱਸਿਆ ਸੀ ਵੀ ਉਹ ਤਾਂ ਭਰਾਵਾ ਸਾਨੂੰ ਨਹੀਂ ਕਦੀ ਬਾਰਡਰ ਦੇ ਲਾਗੋਂ ਲੰਘਣ ਦਿੰਦੇ, ਡੱਕ ਲੈਂਦੇ ਵੀ ਆਹ ਮੋਬਾਇਲ ਚੈੱਕ ਕਰਾਓ। ਅੱਠਵੇਂ ਦਸਵੇਂ ਦਿਨ ਸਾਡੇ ਵੱਲ ਉਹਨਾਂ ਕੋਲ ਬੰਦਾ ਭੇਜਿਆ ਹੁੰਦਾ ਵੀ ਤੁਹਾਡੇ ਕੋਲ ਕਿਹੜੀ ਕਿਹੜੀ ਸ਼ੈ, ਮੋਬਾਇਲ ਵਿਖਾਓ। ਫਿਰ ਗੱਲ ਕਰਦੇ ਹਾਂ ਆਪਾਂ, ਕੁਛ ਲੋਕ ਜਿਹੜੇ ਨੇ ਉਹਨੂੰ ਬਹੁਤ ਗਲਤ ਢੰਗ ਨਾਲ ਲੈ ਰਹੇ ਨੇ। ਇਹ 'ਤੇ ਅੱਜ ਦੀਆਂ ਗੱਲਾਂ ਬਾਤਾਂ ਸਾਰੀਆਂ ਜਿਹੜੀਆਂ ਆਪਾਂ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਗੱਲ ਕਰਾਂ ਵੀ ਮੈਂ ਆਂਦੇ ਵੀ NasirDhillon ਮਾਸਟਰ ਮਾਈਂਡ, ਤੇ ਮੈਨੂੰ ਵੀ, ਮੈਂ ਜਿਵੇਂ ਪਹਿਲਾਂ ਦੱਸਿਆ ਵੀ ਮੈਨੂੰ ਕੱਲ੍ਹ ਪਤਾ ਲੱਗਾ ਵੀ I S I ਦਾ ਮੈਂ ਏਜੰਟ ਹਾਂ। ਪਹਿਲਾਂ ਮੈਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ ਵੀ ਮੈਂ I S I 'ਚ ਕੰਮ ਕਰਦਾ। ਮੈਂ ਨਾ ਆਪਣੇ I S I ਵਾਲਿਆਂ ਨੂੰ, ਚਲੋ ਮੈਨੂੰ ਇੱਕ ਕੋਈ ਦਸ ਵੀਹ ਹਜ਼ਾਰ ਰੁਪਈਆ ਦੇ ਛੱਡੋ, ਮੈਨੂੰ ਪਤਾ ਲੱਗੇ ਵੀ ਤੁਸੀਂ ਪੈਸੇ ਦਿੱਤੇ। ਸੋ ਸਾਨੂੰ ਤਾਂ ਭਰਾਵਾ ਉਹ ਆਪ ਜਿਵੇਂ ਕੀ ਕਹਿੰਦੇ ਹੁੰਦੇ ਆ ਵੀ ਉਹ ਮੈਂ ਗੱਲ ਕੋਟ ਕਰਦਾ ਨਾ ਵੀ ਦੋ ਕੁ ਸਾਲ ਪਹਿਲੇ ਤੱਕ ਮੈਂ ਕਰਤਾਰਪੁਰ ਗਿਆ ਸਾਂ, ਉਸ ਤੋਂ ਬਾਅਦ ਮੈਂ ਵੀ ਨਹੀਂ ਕਰਤਾਰਪੁਰ ਗਿਆ। ਪਹਿਲਾਂ ਅਸੀਂ ਬਹੁਤ ਜਾਂਦੇ ਰਹੇ ਜਦੋਂ ਬਣਨ ਡਿਆ ਸੀ, ਕੰਸਟਰਕਸ਼ਨ ਹੋਣ ਡਈ ਸੀ ਉਦੋਂ। ਤੇ ਉੱਥੇ ਜਦੋਂ ਕਰਤਾਰਪੁਰ ਸਾਹਿਬ ਜਾਈਦਾ ਵੀ ਸਾਡੇ ਮੋਬਾਇਲ, ਮੇਰਾ ਮੋਬਾਇਲ ਜਾਂ ਮੇਰੇ ਹੋਰ ਦੋਸਤ ਉਹਨਾਂ ਦੇ ਕੋਲ ਲੈ ਕੇ ਤੇ ਘੰਟਾ ਘੰਟਾ ਖਿਲਾਰ ਛੱਡਦੇ ਸੀ। ਮੈਂ ਉਸ ਤੋਂ ਬਾਅਦ ਜਾਣਾ ਬੰਦ ਕਰ ਦਿੱਤਾ ਵੀ ਅਸੀਂ ਤਾਂ ਲੋਕਾਂ ਦੀ ਭਲਾਈ ਦੀ, ਲੋਕਾਂ ਨੂੰ ਮਨਾਉਣ ਦੀ ਗੱਲ ਕਰਦੇ ਹਾਂ, ਤੇ ਇਹ ਸਾਨੂੰ ਸਾਡੀਆਂ, ਹਾਲਾਂਕਿ ਜਾਣਦੇ ਵੀ ਬਾਅਦ 'ਚ ਫਿਰ ਫੋਟੋ ਖਿਚਾਉਂਦੇ ਵੀ ਆਓ ਤੁਹਾਡੇ ਨਾਲ ਫੋਟੋ ਖਿਚਾਉਣੀ, ਜਾਣਦੇ ਵੀ ਆ ਜਾਣ ਬੁੱਝ ਕੇ ਇੱਦਾਂ। ਸੋ ਮੈਨੂੰ ਲੱਗਦਾ ਹੈ ਵੀ ਉਹ ਆਪ ਸਾਡੇ 'ਤੇ ਬੜਾ ਚੈੱਕ ਐਂਡ ਬੈਲੈਂਸ ਰੱਖਦੇ ਆ। ਮੈਨੂੰ ਬਹੁਤ ਸਾਰੇ ਦੋਸਤ ਕਹਿੰਦੇ ਵੀ ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਆ ਕਰਦਾ ਤੂੰ ਕਿਸ ਤਰ੍ਹਾਂ ਉਹਨੂੰ ਫੇਸ ਕਰਨਾ ਪੈਂਦਾ। ਫੇਸ ਤੇ ਬਹੁਤ ਕੁਝ ਕਰਨਾ ਪੈਂਦਾ, ਮਤਲਬ ਵੀ ਬਹੁਤ ਸਾਰੇ ਚੈੱਕ ਕਰਦੇ ਆ, ਲੇਕਿਨ ਮੇਰਾ ਇੱਕੋ ਹੀ ਗੱਲ ਹੁੰਦਾ, ਜਵਾਬ ਹੁੰਦਾ ਵੀ ਜਿੰਨਾ ਮਰਜ਼ੀ ਜੋ ਮਰਜ਼ੀ ਚੈੱਕ ਕਰ ਲੈਣ, ਜਿੰਨੀ ਦੇਰ ਮੈਂ ਗਲਤ ਨਹੀਂ ਹਾਂ ਮੇਰੇ ਚੋਂ ਨਿਕਲਣਾ ਕੁਛ ਨਹੀਂ। ਮੈਂ ਮਤਲਬ ਜੇ I S I the agent ਹੈ ਤਾਂ ਮੈਂ ਤੁਹਾਡੇ ਸਾਹਮਣੇ ਮੀਡੀਆ ਤੇ ਆ ਕੇ ਬਹਿ ਕੇ ਗੱਲ ਕਰਨ ਡਿਆ, ਮਤਲਬ ਸਨੈਪਚੈਟ ਤੇ, ਇੰਸਟਾਗ੍ਰਾਮ ਤੇ, ਯੂਟਿਊਬ ਤੇ ਸਾਡੇ ਚੈਨਲ ਨੇ, ਇੱਕ ਦੂਜੇ ਨਾਲ ਵਾਰਤਾਲਾਪ ਹੁੰਦੀ ਆ। ਮਤਲਬ ਵੀ ਤੁਹਾਡਾ ਇਹ ਜਿਹੜੀ ਜਦੋਂ ਵਾਰ PakistanIndia ਦੀ ਵਾਰ ਲੱਗੀ, ਉਸ ਤੋਂ ਪਹਿਲਾਂ ਤੱਕ ਕੁਛ ਨਹੀਂ ਸੀ, ਉਸ ਤੋਂ ਬਾਅਦ ਹੀ ਸਾਰਾ ਕੁਛ ਨਿਕਲਿਆ। ਸੋ ਇਹ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਹੋਣ ਡਈਆਂ ਵੀ ਉਹ ਨਾ ਮੈਨੂੰ ਬਹੁਤ ਸਾਰੇ ਦੋਸਤ ਮੈਂਸ਼ਨ ਕਰਦੇ ਆ, ਲਿਖ ਲਿਖ ਭੇਜਦੇ ਆ ਵੀ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਜਸਬੀਰ ਮਹਿਲ ਨੇ ਨਾਂ ਲੈ ਲਿਆ। ਮੈਂ ਅੱਜ ਹੀ ਪਹਿਲੋਂ ਕੱਲ੍ਹ ਜਦੋਂ ਪਹਿਲੀ ਰਿਪੋਰਟ ਆਈ ਨਾ ਡੇਲੀ ਪੋਸਟ punjabi ਦੀ, ਉਹ ਮੈਂ ਵੇਖੀ ਤੇ ਮੈਂ ਉੱਥੇ ਸਟੋਰੀ ਵੀ ਪਾਈ ਸੀ ਵੀ ਇਹ ਕਿੱਡੇ ਪਾਗਲ ਲੋਕ ਨੇ। ਮੈਂ ਤੇ ਡੇਲੀ ਪੋਸਟ punjabi ਦੀ ਗੱਲ ਕਰਨਾ ਜਾਂ ਜਿੰਨੇ ਵੀ punjabi ਦੇ ਚੈਨਲ ਨੇ ਉਹ ਸਾਰੇ ਮੈਨੂੰ ਜਾਣਦੇ ਨੇ, ਉਹਨਾਂ ਦੇ ਨੰਬਰ, ਕੰਟੈਕਟ ਨੰਬਰ ਮੇਰੇ ਕੋਲ ਸੇਵ ਨੇ, ਤਾਂ ਮਤਲਬ ਵੀ ਤੁਸੀਂ ਫਿਰ I S I ਦੇ ਏਜੰਟ ਜੇ। ਮੈਂ ਉਹ ਬਲਕਿ ਤੁਹਾਨੂੰ ਵਿਖਾ ਵੀ ਦੇਣਾ।